ਸਾਰੇ ਜਣੇ ਬਹੁਤ ਲੱਕੀ ਸੀਗੇ ਐਸੀ ਫਿਲਮ ਦਾ ਹਿੱਸਾ ਬਣਨਾ।
ਫਿਲਮ ਬਹੁਤ ਵਧੀਆ ਬਣੀ ਹੈ, ਜੋ ਸਾਡੀ ਜ਼ਿੰਦਗੀ 'ਚ ਅਸਲੀ ਔਂਕੜਾਂ ਜਿਹੜੀਆਂ ਆਉਂਦੀਆਂ ਨੇ ਉਹਨਾਂ ਨੂੰ ਦਰਸਾਇਆ ਗਿਆ।
ਮਾਤਾ ਰਾਣੀ ਨੇ ਆਪ ਮੌਕਾ ਸਾਨੂੰ ਦਿੱਤਾ, ਕ੍ਰੀਏਟ ਕੀਤਾ ਤੇ ਉਹਨੇ ਆਪ ਜਿਵੇਂ ਆਏਂ ਹੱਥ ਫੜ ਕੇ ਗੋਦੀ 'ਚ ਜਿਵੇਂ ਬੁਲਾਉਂਦੇ ਹੁੰਦੇ ਆ, ਉਹਨਾਂ ਨੇ ਇੱਦਾਂ ਸਾਨੂੰ ਬੁਲਾਇਆ।
ਇੱਕ ਆਸਥਾ ਨੂੰ ਲੈ ਕੇ ਕਹਾਣੀ ਹੈ ਤੇ ਜਿਹੜੀਆਂ ਸਾਡੀ ਜ਼ਿੰਦਗੀ ਦੇ ਵਿੱਚ ਔਂਕੜਾਂ ਆਉਂਦੀਆਂ ਉਹਨਾਂ ਨੂੰ ਦਰਸਾਇਆ ਗਿਆ, ਕਿੱਦਾਂ ਉਹਦੇ ਚੋਂ ਨਿਕਲਣਾ ਹੈ। ਸੋ ਬਹੁਤ ਵਧੀਆ ਕਹਾਣੀ ਬਣੀ ਹੈ।
ਤੁਹਾਨੂੰ ਕਦੇ ਬੁਲਾਵਾ ਆਇਆ ਐਦਾਂ? ਤੁਸੀਂ ਰੀਅਲ ਲਾਈਫ 'ਚ ਕਦੇ ਮਹਿਸੂਸ ਕੀਤਾ ਹੈ ਔਰ ਤੁਸੀਂ ਗਏ ਵੀ ਹੋ, ਜਾਂ ਤੁਹਾਡੀ ਕਦੇ ਕੋਈ ਵਿਸ਼ ਪੂਰੀ ਹੋਈ ਹੈ, ਤੁਸੀਂ ਕੋਈ ਮੁਰਾਦ ਮੰਗੀ ਹੈ ਔਰ ਤੁਸੀਂ ਗਏ ਹੋ?
ਉੱਥੇ ਜਾ ਕੇ ਮੈਨੂੰ ਸੱਚੀ ਯਕੀਨ ਹੋਇਆ ਕਿ ਜਿਹਨੂੰ ਬੁਲਾਵਾ ਆਉਂਦਾ ਉਹੀ ਆਉਂਦਾ।
ਐਦਾਂ ਬੁਲਾਵਾ ਆਉਂਦਾ, ਰਾਈਟ?
ਬਿਲਕੁਲ ਸਹੀ ਗੱਲ ਹੈ। ਮੈਂ ਘੱਟੋ ਘੱਟ ਨਹੀਂ ਤੇ 5-6 ਸਾਲ ਤੋਂ ਪਲਾਨ ਕਰ ਰਿਹਾ ਜਾਣਾ।
ਓਕੇ।
ਬਿਲਕੁਲ, ਰੱਬ ਸਬੱਬੀ ਐਸੀ ਕਿਰਪਾ ਹੋਈ ਕਿ ਸ਼ੂਟਿੰਗ ਦਾ ਪਲਾਨ ਹੀ ਉੱਥੇ ਰਖਾ ਲਿਆ ਮਹਾਰਾਣੀ ਨੇ, ਇੱਥੇ ਆ ਕੇ ਸ਼ੂਟਿੰਗ ਕਰੋ, ਕੋਈ ਐਕਸਕਿਊਜ਼ ਨਹੀਂ ਚੱਲਣਾ, ਆ ਜਾ, ਕੋਈ ਚੱਕਰ ਹੀ ਨਹੀਂ।
ਭੱਲਾ ਸਰ ਨੇ ਦੇਖੀ ਹੈ ਤੁਹਾਡੀ ਫਿਲਮ ਕੰਪਲੀਟ ਹੋਈ ਜਾਂ ਉਹਨਾਂ ਨੂੰ ਇੰਨਾ ਹੀ ਪਤਾ ਸੀਗਾ ਕਿ ਤੁਸੀਂ ਫਿਲਮ ਕਰ ਰਹੇ ਹੋ ਬਸ?
ਉਹ ਬਹੁਤ ਖੁਸ਼ ਸੀਗੇ ਉਹ ਤੇ ਐਕਸਾਈਟਿਡ ਵੀ ਸੀਗੇ ਦੇਖਣ ਲਈ, ਬਟ
ਅਗਰ ਉਹ ਹੁੰਦੇ, ਫਿਲਮ ਨੂੰ ਦੇਖਦੇ, ਉਹਨਾਂ ਦਾ ਫਸਟ ਰਿਐਕਸ਼ਨ ਕੀ ਹੁੰਦਾ ਪੂਰੀ ਫਿਲਮ ਜਦ ਦੇਖਦੇ Pukhraj ਨੂੰ ਇੰਨਾ ਸੋਹਣਾ ਕੰਮ ਕਰਦੇ ਔਰ ਇੰਨੇ ਪਿਆਰੇ ਕਨਸੈਪਟ ਦਾ ਹਿੱਸਾ ਬਣੇ ਹੋਏ?
ਹਰ ਚੀਜ਼ ਦੇ ਵਿੱਚ ਉਹਨਾਂ ਦਾ ਇਨਪੁਟ ਹੁੰਦਾ ਸੀ ਹਮੇਸ਼ਾ ਵੀ ਇੱਥੇ ਆਹ ਚੀਜ਼ ਹੋ ਸਕਦੀ ਸੀ ਜਾਂ ਫਲਾਣੀ ਜਗ੍ਹਾ 'ਤੇ ਇੱਦਾਂ ਸੀ। ਮਤਲਬ ਉਹ ਬਹੁਤ ਬਰੀਕੀ ਨਾਲ ਦੇਖਦੇ ਸੀਗੇ ਕੋਈ ਵੀ ਸਿਨੇਮਾ ਦੇਖਦੇ ਸੀ ਜਦੋਂ।
ਅਗਰ ਤੁਹਾਨੂੰ ਮੌਕਾ ਮਿਲੇ ਤੇ ਛਣਕਾਟਾ ਵਾਪਸ ਆ ਸਕਦਾ ਹੈ?
ਬਹੁਤ ਕੁਛ ਚੀਜ਼ਾਂ ਨਾਲ ਲੈ ਕੇ ਜਾਓਗੇ ਤੁਸੀਂ ਫਿਲਮ ਵੇਖਣ ਤੋਂ ਬਾਅਦ। ਇੱਕ ਐਂਟਰਟੇਨਮੈਂਟ ਦੇ ਜ਼ਰੀਏ ਚੰਗੀ ਚੀਜ਼ ਬਣਾਉਣ ਦੀ ਕੋਸ਼ਿਸ਼ ਕੀਤੀ ਆ ਔਰ ਮਾਲਕ ਦੀ ਮਿਹਰ ਨਾਲ ਚੰਗੀ ਬਣੀ ਵੀ ਆ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਫਿਲਮ ਆ ਰਹੀ ਹੈ ਚਲੋ ਬੁਲਾਵਾ ਆਇਆ ਹੈ। ਸੋ ਸਟਾਰ ਕਾਸਟ ਮੇਰੇ ਨਾਲ ਹੈਗੀ ਹੈ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ, Pukhraj, Arvinder ਔਰ ਹਨੀ ਮਟੂ। ਸੋ ਬਹੁਤ ਬਹੁਤ ਸਵਾਗਤ ਹੈ Pukhraj ਤੁਹਾਡਾ।
Thank you very much ਜੀ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ ਜੀ, ਸ਼ੁਕਰੀਆ।
ਸੋ Pukhraj, ਬਹੁਤ ਸੋਹਣੀ ਫਿਲਮ ਦਾ ਹਿੱਸਾ ਬਣੇ ਹੋ, ਰਾਈਟ ਤੁਸੀਂ, ਚਲੋ ਬੁਲਾਵਾ ਆਇਆ ਹੈ। ਮੈਂ ਪਹਿਲਾਂ ਤਾਂ ਐਕਸਪੀਰੀਅੰਸ ਜਾਨਣਾ ਚਾਹੂੰਗੀ ਕਿਉਂਕਿ ਬਹੁਤ ਸਾਰੇ ਹਰਡਲਸ ਤੁਸੀਂ ਫੇਸ ਕੀਤੇ ਆ, ਰਾਈਟ, ਫਿਲਮ ਦੀ ਸ਼ੂਟਿੰਗ ਦੇ ਦੌਰਾਨ ਵੀ।
ਐਕਚੁਅਲੀ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੂੰਗਾ ਜੀ ਕਿ ਮੈਂ ਵੀ ਅਤੇ ਸਾਡੀ ਸਾਰੀ ਟੀਮ ਵੀ, ਸਾਰੇ ਜਣੇ ਬਹੁਤ ਲੱਕੀ ਸੀਗੇ ਐਸੀ ਫਿਲਮ ਦਾ ਹਿੱਸਾ ਬਣਨਾ। ਸੋ ਸਾਡੇ ਭਾਗਾਂ ਦੇ ਵਿੱਚ ਸੀ ਜੀ। ਅਤੇ ਦੂਜੀ ਗੱਲ, ਜਿਹੜੇ ਹਰਡਲਸ ਆਏ ਨੇ ਉਹ ਆਉਂਦੇ ਵੀ ਰਹੇ ਨੇ ਜੀ ਅਤੇ ਜਾਂਦੇ ਵੀ ਰਹੇ ਨੇ, ਉਹ ਸਭ ਪਰਮਾਤਮਾ ਨੇ ਹੀ ਕੀਤਾ। ਅਤੇ ਮੈਨੂੰ ਐਂ ਲੱਗਦਾ ਵੀ ਜੇ ਕਿਤੇ ਮੁਸੀਬਤ 'ਚ ਪਏ ਵੀ ਆ ਤਾਂ ਕੱਢਿਆ ਵੀ ਉਹਨਾਂ ਨੇ ਹੀ ਹੈ, ਹੈ ਨਾ। ਸੋ ਮੈਨੂੰ ਯਾਦ ਆ ਵਿੱਚ ਜੇ ਜਦੋਂ ਡੈਡ ਥੋੜ੍ਹੇ ਜਿਹੇ ਢਿੱਲੇ ਹੋ ਗਏ ਸੀਗੇ, ਉਦੋਂ ਅਸੀਂ ਵੈਸ਼ਨੋ ਦੇਵੀ ਗਏ ਸੀਗੇ ਅਤੇ ਸਾਡਾ ਸ਼ੂਟ ਸੀਗਾ ਉੱਥੇ, ਅਤੇ ਜਦੋਂ ਪੂਰੇ ਦਿਲੋਂ ਅਰਦਾਸਾਂ ਨਿਕਲੀਆਂ ਉੱਥੇ ਅਤੇ ਸ਼ਾਮ ਤੱਕ ਕਾਫੀ ਫਰਕ ਸੀ ਅਤੇ ਕਾਫੀ ਚੀਜ਼ਾਂ ਦੇ ਵਿੱਚ ਡਿਫਰੈਂਸ ਦਿਖ ਰਿਹਾ ਸੀਗਾ, ਹੈ ਨਾ।
ਜੀ,
ਸੋ ਮੈਨੂੰ ਲੱਗਦਾ ਜਦੋਂ ਸੱਚੇ ਮਨ ਨਾਲ ਅਰਦਾਸ ਹੁੰਦੀ ਹੈ ਤਾਂ ਉਦੋਂ ਡੈਫੀਨੇਟਲੀ ਚੀਜ਼ਾਂ ਤੁਹਾਡੇ ਫੇਵਰ 'ਚ ਜਾਂਦੀਆਂ ਨੇ।
ਜੀ।
ਸੋ ਲਾਈਫ ਕਿਵੇਂ ਨਿਕਲ ਰਹੀ ਹੈ ਸਰ ਤੋਂ ਬਿਨਾਂ, ਮੈਂ ਜ਼ਰੂਰ ਜਾਨਣਾ ਚਾਹੂੰ, ਕਿਉਂਕਿ ਜਦੋਂ ਪਾਪਾ ਸੀਗੇ ਉਦੋਂ ਕੌਨਫੀਡੈਂਸ ਹੋਰ ਸੀਗਾ ਜ਼ਿੰਦਗੀ ਜਿਉਣ ਦਾ, ਉਹਨਾਂ ਤੋਂ ਬਾਅਦ ਕਿੰਨਾ ਮਿਸ ਕਰ ਰਹੇ ਹੋ, ਕਿਵੇਂ ਲਾਈਫ ਨਿਕਲ ਰਹੀ ਹੈ? I really want to know.
ਮੈਨੂੰ ਲੱਗਦਾ ਜੀ ਹਜੇ ਤਾਂ ਪ੍ਰੋਸੈਸ ਹੀ ਕਰ ਰਹੇ ਹਾਂ। ਹਜੇ ਇਹ ਚੀਜ਼ਾਂ ਲੱਗਦਾ ਥੋੜ੍ਹਾ ਟਾਈਮ ਚਾਹੀਦਾ ਹੁੰਦਾ ਇਹ ਚੀਜ਼ਾਂ ਦਾ ਸੋਚਣ ਲਈ ਜਾਂ ਇਹ ਚੀਜ਼ਾਂ ਨੂੰ ਪ੍ਰੋਸੈਸ ਕਰਨ ਲਈ, ਪਰ ਮੈਨੂੰ ਇਹ ਵੀ ਲੱਗਦਾ ਵੀ ਉਹ ਗਏ ਵੀ ਨਹੀਂ ਹੈਗੇ ਕਿਤੇ, ਮੇਰੇ ਨਾਲ ਹੀ ਨੇ, ਸਾਡੇ ਦਿਲਾਂ 'ਚ ਹੀ ਨੇ ਹਮੇਸ਼ਾ, ਆਲਵੇਜ਼ ਰਹਿਣਗੇ ਵੀ। ਅਤੇ ਮਿਸ ਤਾਂ ਡੈਫੀਨੇਟਲੀ ਉਹਨਾਂ ਨੂੰ ਫਿਜ਼ੀਕਲੀ ਤਾਂ ਮਿਸ ਡੈਫੀਨੇਟਲੀ, ਉਹ ਤਾਂ ਭਾਵੇਂ ਟਾਈਮ ਵੀ ਪੈ ਜਾਏ, ਭਾਵੇਂ ਟਾਈਮ ਹੀਲ ਵੀ ਕਰਦੇ, ਅਤੇ ਉਹ ਚੀਜ਼ ਤਾਂ ਡੈਫੀਨੇਟਲੀ ਰਹੂਗੀ ਰਹੂਗੀ ਹਮੇਸ਼ਾ, ਬਟ ਗਏ ਉਹ ਕਿਤੇ ਨਹੀਂ ਹੈਗੇ, ਹਜੇ ਵੀ ਦਿਲਾਂ 'ਚ ਹੀ ਨੇ।
ਜੀ। That's very true. So Arvinder, ਤੁਹਾਡਾ ਵੀ ਐਕਸਪੀਰੀਅੰਸ ਅਸੀਂ ਜਾਣਨਾ ਚਾਹਾਂਗੇ ਕਿ ਤੁਹਾਡਾ ਫਿਲਮ 'ਚ ਕਿਵੇਂ ਦਾ ਐਕਸਪੀਰੀਅੰਸ ਰਿਹਾ, ਕਿਉਂਕਿ ਫਿਲਮ ਇੰਡਸਟਰੀ ਦੇ ਵਿੱਚ ਸਭ ਤੋਂ ਅਲੱਗ ਕਨਸੈਪਟ ਲੈ ਕੇ ਆ ਰਹੀ ਹੈ, ਰਾਈਟ? ਤੇ ਬੀਇੰਗ ਅ ਗਰਲ ਤੁਹਾਡਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ? ਕਿਉਂਕਿ ਅਸੀਂ ਦੇਖਦੇ ਹਾਂ ਇੰਡਸਟਰੀ ਦੇ ਵਿੱਚ ਕੁੜੀਆਂ, ਹੈ ਨਾ, ਗਲੈਮਰਸ ਕੈਰੈਕਟਰਸ ਲਈ ਜ਼ਿਆਦਾ ਪ੍ਰੈਫਰ ਕਰਦੀਆਂ ਨੇ, ਅੱਗੇ ਵਧਦੀਆਂ ਨੇ। ਸੋ ਤੁਹਾਡਾ ਕਿਰਦਾਰ ਬਹੁਤ ਪਿਆਰਾ ਹੈ, ਬਹੁਤ ਪਿਆਰਾ ਹੈ। ਸੋ ਕੀ ਕਹਿੰਦੇ ਹੋ ਤੁਸੀਂ ਆਪਣੇ ਕਿਰਦਾਰ ਬਾਰੇ?
ਜਿਵੇਂ ਤੁਸੀਂ ਕਿਹਾ ਕਿ ਮੇਰਾ ਕਿਰਦਾਰ ਬਹੁਤ ਪਿਆਰਾ ਹੈ, ਔਰ ਜਦੋਂ ਨਰੇਟ ਹੋਇਆ ਤਾਂ ਮੈਨੂੰ ਵੀ ਸੇਮ ਫੀਲਿੰਗ ਆਈ ਸੀ ਕਿਉਂਕਿ ਕਿਰਦਾਰ ਬਹੁਤ ਪਿਆਰਾ ਸੀ ਜਦੋਂ ਮੈਨੂੰ ਮਿਲਿਆ ਸੀ। ਔਰ ਇੰਜੋਏ ਅਸੀਂ ਸਾਰਿਆਂ ਨੇ ਬਹੁਤ ਕੀਤਾ, thank you. ਐਵੇਂ ਹੀ ਇੱਕ ਦੂਜੇ ਨਾਲ ਸਪੋਰਟ ਕਰਕੇ ਅਸੀਂ ਇੱਦਾਂ ਹੀ ਸਾਰਿਆਂ ਨੇ ਬਹੁਤ ਇੰਜੋਏ ਕੀਤਾ। ਮੇਰਾ ਐਕਸਪੀਰੀਅੰਸ ਬਹੁਤ ਜ਼ਿਆਦਾ ਸੋਹਣਾ ਸੀਗਾ ਕਿਉਂਕਿ ਮੈਂ ਇਹਨਾਂ ਨੂੰ ਸਕਰੀਨ 'ਤੇ ਪਹਿਲਾਂ ਦੇਖਿਆ ਹੋਇਆ ਅਤੇ ਮੈਨੂੰ ਇਹਨਾਂ ਦਾ ਕੰਮ ਬਹੁਤ ਜ਼ਿਆਦਾ ਪਸੰਦ ਸੀਗਾ। ਮੇਕਰਸ ਨੇ ਮੈਨੂੰ ਚੂਜ਼ ਕੀਤਾ ਔਰ I have been very lucky to be the part of this amazing concept. ਔਰ ਜਦੋਂ ਇਹ ਕਨਸੈਪਟ ਆਇਆ ਤਾਂ ਓਬਵੀਅਸਲੀ ਕਰਨਾ ਹੀ ਸੀ।
ਸੋ ਇਸ ਫਿਲਮ ਦੇ ਵਿੱਚ ਨਾ ਇੱਕ ਬੜੀ ਸਪੈਸ਼ਲ ਚੀਜ਼ ਵੀ ਅਸੀਂ ਦੇਖ ਰਹੇ ਹਾਂ, ਸੋਨਾ ਮੋਨਾ ਦਾ ਵੀ ਕੁਝ ਰੋਲ ਹੈਗਾ, if ਆਮ not wrong. ਥੋੜ੍ਹੇ ਜਿਹੇ ਉਹਨਾਂ ਦੇ ਚੰਕਸ ਦੇਖੇ ਆ ਵਿੱਚ ਫਲੈਸ਼ ਹੁੰਦੇ ਹੋਏ, ਜਿਹਨੂੰ ਵੀ ਪਤਾ ਤੁਸੀਂ ਪਲੀਜ਼ ਜ਼ਰੂਰ ਦੱਸੋ।
ਹਨੀ ਸਰ ਨਾਲ।
ਸੋ ਹਾਂਜੀ ਹਨੀ, ਤੁਸੀਂ ਦੱਸ ਦਿਓ ਸੋਨਾ ਮੋਨਾ ਦਾ ਕੈਰੈਕਟਰ।
ਜੀ, ਮੈਨੂੰ ਹਾਂ, ਉਹ ਕਰੈਕਟਰ ਬਾਰੇ ਸਾਡੇ ਡਾਇਰੈਕਟਰ ਸਾਹਿਬ ਜ਼ਿਆਦਾ ਸਹੀ ਤਰੀਕੇ ਨਾਲ ਡਿਫਾਈਨ ਕਰ ਸਕਦੇ ਆ, ਕਿਉਂਕਿ ਉਹਦਾ ਕਾਰਨ ਇਹ ਹੈ ਕਿ ਸਾਡਾ ਟਰੈਕ ਅੱਡ ਚੱਲਦਾ, ਉਹਨਾਂ ਦਾ ਟਰੈਕ ਅਲੱਗ ਚੱਲਦਾ।
ਓਕੇ ਓਕੇ ਓਕੇ
ਹਾਂਜੀ, ਤੇ ਮੇਰੇ ਖਿਆਲ ਇਹ ਕਿਉਂਕਿ ਸ਼ੂਟਿੰਗ ਡੇਜ਼ 'ਚ ਸਾਡੀਆਂ ਡੇਟਸ ਅੱਡ ਆ, ਉਹਨਾਂ ਦਾ ਜਿਹੜੇ ਸ਼ੂਟਿੰਗ ਡੇਟਸ ਆ ਉਹ ਅੱਡ ਆ, ਤਾਂ ਕੀ ਕਰੈਕਟਰ ਹੈ ਕਿੱਦਾਂ, ਉਹ ਮੇਰੇ ਖਿਆਲ ਜ਼ਿਆਦਾ ਬੈਟਰ ਦੱਸਣਗੇ ਤੁਹਾਨੂੰ।
ਜ਼ਿਆਦੇ ਵੈਸੇ ਜੇ ਆਪਾਂ ਗੱਲ ਕਰੀਏ ਤਾਂ ਉਹਨਾਂ ਦਾ ਉਹੀ ਸੀਗਾ ਕਿ ਸਿਚੁਏਸ਼ਨ 'ਤੇ ਔਕੜਾਂ ਜਿਹੋ ਜਿਹੀਆਂ ਵੀ ਆਉਣ ਜ਼ਿੰਦਗੀ 'ਚ, ਬੀ ਮੋਟੀਵੇਟਿਡ ਔਰ ਬੀਇੰਗ ਅ ਪੋਜ਼ੀਟਿਵ ਐਟੀਟਿਊਡ ਰੱਖ ਕੇ ਚੱਲਣਾ ਉਹ ਜ਼ਿਆਦਾ ਜ਼ਰੂਰੀ ਹੁੰਦਾ।
ਹਾਂ, ਸੋ ਤੁਹਾਡੇ ਕਿਰਦਾਰ ਬਾਰੇ ਵੀ ਜਾਣਨਾ ਚਾਹੂੰਗੀ ਮੈਂ ਹਨੀ।
ਮੇਰਾ ਕਿਰਦਾਰ ਜੀ, ਫਿਲਮ ਜਿਵੇਂ ਸਾਡੀ ਇੱਕ ਆਸਥਾ ਦੇ ਨਾਲ ਜੁੜੀ ਹੋਈ ਆ, ਸੋ ਉਹਦੇ ਨਾਲ ਇੱਕ ਫਿਲਮ ਜਿਵੇਂ ਰਨ ਥਰੂ ਚੱਲਦੀ ਹੈ ਤੇ ਮੇਰਾ ਕਿਰਦਾਰ ਉਹਦੇ ਵਿੱਚ ਇਹ ਹੈ ਕਿ ਥੋੜ੍ਹਾ ਬਹੁਤਾ ਬੱਚੇ ਵਿੱਚ ਹੁੰਦੇ ਨਾ, ਸ਼ਰਾਰਤੀ ਬੱਚੇ ਵੀ ਜਿਹੜੇ ਹੁੰਦੇ ਨੇ, ਜਦੋਂ ਜੱਥਾ ਜਾਂਦਾ ਤੇ ਫਿਰ ਸ਼ਰਾਰਤੀ ਬੱਚੇ ਵੀ ਹੁੰਦੇ, ਉਹ ਸ਼ਰਾਰਤੀ ਬੱਚਾ ਮੈਨੂੰ ਵਿਖਾਇਆ ਗਿਆ ਕਿ ਥੋੜ੍ਹਾ ਬਹੁਤਾ ਕਹਾਣੀ ਨੂੰ ਲਾਈਟ ਮੂਡ 'ਤੇ ਕਰ ਦੇਣਾ। ਸੋ ਮੇਰਾ ਕਰੈਕਟਰ ਉਵੇਂ ਦਾ ਆ। ਵੈਸੇ ਤਾਂ ਮੈਂ ਤੇ ਅਰਵਿੰਦਰ ਉਹਦੇ ਵਿੱਚ ਭੈਣ ਭਰਾ ਬਣੇ ਆ ਤੇ ਉਧਰ ਸਾਡੀ ਓਪੋਜ਼ਿਟ ਪਾਰਟੀ ਹੈ। ਸੋ ਕੁੱਲ ਮਿਲਾ ਕੇ ਫਿਲਮ ਬਹੁਤ ਵਧੀਆ ਬਣੀ ਹੈ, ਜੋ ਸਾਡੀ ਜ਼ਿੰਦਗੀ 'ਚ ਅਸਲੀ ਔਂਕੜਾਂ ਜਿਹੜੀਆਂ ਆਉਂਦੀਆਂ ਨੇ ਉਹਨਾਂ ਨੂੰ ਦਰਸਾਇਆ ਗਿਆ ਤੇ ਕਿਵੇਂ ਉਹਨਾਂ 'ਚ ਉਲਝ ਕੇ ਅਸੀਂ ਆਪਣੀ ਜ਼ਿੰਦਗੀ ਦੇ ਵਿੱਚੋਂ ਰੱਬ ਨਾਲੋਂ ਟੁੱਟ ਗਏ ਹਾਂ। ਆਹ ਸਾਡੀ ਜਿਹੜੇ ਇੱਕ ਇਮੋਸ਼ਨਸ ਨੇ ਮਾਲਕ ਦੇ ਪ੍ਰਤੀ, ਉਹ ਚੀਜ਼ਾਂ ਗੈਪ ਆ ਗਿਆ ਬਹੁਤ ਜ਼ਿਆਦਾ। ਸੋ ਉਸੇ ਚੀਜ਼ਾਂ ਨੂੰ ਹੀ ਦਰਸਾਇਆ ਗਿਆ ਕਿ ਕਿਵੇਂ ਤੁਸੀਂ ਆਪਣੇ ਆਪ ਉਲਝੇ ਹੋਏ ਹੋ ਆਪਣੇ ਆਪ ਦੇ ਬਾਰੇ ਜਾਂ ਹੋਰਾਂ ਕਿਸੇ ਦੇ ਬਾਰੇ ਵੀ ਮੈਂ ਅੱਜ ਇਹਦਾ ਉਹ ਕਰ ਦੇਣਾ, ਅੱਜ ਇਹਦਾ ਉਹ ਕਰ ਦੇਣਾ, ਐਂ ਕਰ ਦੇਣਾ, ਇਹ ਵੋ। ਉਹਨਾਂ ਚੀਜ਼ਾਂ ਤੋਂ ਪਰੇ ਵੀ ਇੱਕ ਦੁਨੀਆ ਹੈਗੀ ਆ ਜਿਹਦੇ ਵਿੱਚ ਪਰਮਾਤਮਾ ਸਾਰਿਆਂ ਨੂੰ ਇਕੱਠੇ ਕਰ ਲੈਂਦਾ। ਉਹਦੇ ਵਿੱਚ ਕੋਈ ਤੇਰਾ ਮੇਰਾ ਜਾਂ ਕੋਈ ਇਹ ਨਹੀਂ, ਉਹ ਚੀਜ਼ ਹੈ ਹੀ ਨਹੀਂ ਵੀ ਮੈਂ ਤੂੰ ਉਹਦਾ ਇਹ ਕਰੇਂਗਾ ਤੇ ਮੈਂ ਇਹ ਕਰ ਦੂੰਗਾ। ਸੋ ਇੱਦਾਂ ਦਾ ਕੁਛ ਨਹੀਂ ਹੈ, ਬਸ ਇੱਕ ਆਸਥਾ ਨੂੰ ਲੈ ਕੇ ਕਹਾਣੀ ਹੈ ਤੇ ਜਿਹੜੀਆਂ ਸਾਡੀ ਜ਼ਿੰਦਗੀ ਦੇ ਵਿੱਚ ਔਂਕੜਾਂ ਆਉਂਦੀਆਂ ਉਹਨਾਂ ਨੂੰ ਦਰਸਾਇਆ ਗਿਆ ਕਿੱਦਾਂ ਉਹਦੇ ਚੋਂ ਨਿਕਲਣਾ ਹੈ। ਸੋ ਬਹੁਤ ਵਧੀਆ ਕਹਾਣੀ ਬਣੀ ਹੈ।
ਸੋ ਸਪਿਰਚੁਅਲੀ ਤੁਸੀਂ ਕਿੰਨੇ ਕੁ ਐਕਟਿਵ ਹੋ? I really want to know, ਕਿਉਂਕਿ ਇੱਕ ਰਿਲੀਜੀਅਸ ਹੋਣਾ ਔਰ ਇੱਕ ਸਪਿਰਚੁਅਲ ਹੋਣਾ ਹੈ ਨਾ ਬੜਾ ਅਲੱਗ ਹੈ। ਸੋ ਇਹ ਫਿਲਮ ਆਸਥਾ ਦੀ ਫਿਲਮ ਹੈ, ਬਿਲੀਵ ਦੀ ਫਿਲਮ ਹੈ, ਹੈ ਨਾ? ਸੋ ਮੈਂ ਤੁਹਾਡੇ ਤੋਂ ਜਾਣਨਾ ਚਾਹੂੰਗੀ।
ਹਾਂ, ਸਪਿਰਚੁਅਲ ਤਾਂ ਸ਼ੁਰੂ ਤੋਂ ਹੀ ਹੈ ਜੀ, ਕਿਉਂਕਿ ਘਰਦੇ ਵੀ ਹਮੇਸ਼ਾ ਸਪਿਰਚੁਅਲ ਹੀ ਰਹੇ ਨੇ ਤੇ ਜਦ ਦੀ ਹੋਸ਼ ਸੰਭਾਲੀ ਆ ਉਦੋਂ ਤੋਂ ਸਪਿਰਚੁਅਲ ਹੀ ਰਹੇ ਆ।
ਓਕੇ।
ਬਸ ਇੰਨਾ ਕੁ ਹੁੰਦਾ ਕਿ ਜਦੋਂ ਕੋਈ ਔਖਾ ਟਾਈਮ ਹੁੰਦਾ, ਕੋਈ ਬੰਦੇ 'ਤੇ ਪੀੜ ਪੈਂਦੀ ਹੈ ਜਦੋਂ, ਉਸ ਟਾਈਮ ਥੋੜ੍ਹਾ ਜਿਹਾ ਬੰਦਾ, ਦੋ ਹੀ ਚੀਜ਼ਾਂ ਹੁੰਦੀਆਂ ਨੇ, ਜਾਂ ਬੰਦਾ ਡੋਲਦਾ ਅਤੇ ਜਾਂ ਹੋਰ ਪੱਕਾ ਹੋ ਜਾਂਦਾ। ਸੋ ਮੈਨੂੰ ਲੱਗਦਾ ਹੈ ਪਰਮਾਤਮਾ ਨੇ ਇੰਨਾ ਕੁ ਬਲ ਬਖਸ਼ਿਆ ਕਿ ਪੱਕੇ ਵਾਲੇ ਪਾਸੇ ਹੀ ਤੁਰੇ ਹਾਂ ਹਮੇਸ਼ਾ ਅਤੇ ਅੱਗੇ ਵੀ ਤੁਰਦੇ ਰਵਾਂਗੇ, ਕੋਸ਼ਿਸ਼ ਇਹੀ ਰਹੂਗੀ ਹਮੇਸ਼ਾ। ਅਤੇ ਉਹ ਸ਼ਕਤੀ ਤਾਂ ਇੱਕੋ ਹੀ ਹੈ ਜੀ ਪਰਮਾਤਮਾ ਦੀ, ਹੈ ਨਾ। ਸੋ ਇਹੀ ਹੈ ਕਿ ਹਮੇਸ਼ਾ ਉਹਨੂੰ ਮੰਨਿਆ ਅਤੇ ਉਹਦੇ ਭਾਣੇ 'ਚ ਹੀ ਰਹੇ ਹਾਂ ਹਮੇਸ਼ਾ ਅਤੇ ਉਮੀਦ ਕਰਦਾ ਕਿ ਅੱਗੇ ਵੀ ਜੇ ਕੋਈ ਵੀ ਦੁੱਖ ਜਾਂ ਕੋਈ ਵੀ ਤਕਲੀਫ ਪੀੜਾ ਚਾਹੇ ਅੱਜ ਪੰਜਾਬ 'ਤੇ ਆਈ ਹੈ ਜਾਂ ਪਰਸਨਲ ਲੈਵਲ ਦੇ ਉੱਤੇ ਕਦੇ ਆਉਂਦੀ ਆ, ਤਾਂ ਉਸ ਤਕਲੀਫ ਦੇ ਵਿੱਚੋਂ ਵੀ ਕੱਢਣ ਵਾਲਾ ਹਮੇਸ਼ਾ ਉਹੀ ਰਿਹਾ।
ਰਾਈਟ। ਸੋ ਪੰਜਾਬ ਦਾ ਜ਼ਿਕਰ ਕੀਤਾ ਤੁਸੀਂ, ਹੈ ਨਾ, ਸੇਵਾ ਕਰਨ ਲਈ ਵੀ ਤੁਸੀਂ ਗਏ, ਤੁਸੀਂ ਲੋਕਾਂ ਦਾ ਹਾਲ ਦੇਖ ਕੇ ਆਏ, ਕਿੰਨੀ ਬੁਰੀ ਸਿਚੁਏਸ਼ਨ ਹੈ ਇਸ ਟਾਈਮ ਪੰਜਾਬ ਦੀ। ਉਹਨਾਂ ਦਾ ਦਰਦ ਬਹੁਤ ਘੱਟ ਲੋਕ ਸਮਝ ਪਾ ਰਹੇ ਨੇ, ਲੇਕਿਨ ਜਿਹੜੇ ਸਮਝ ਰਹੇ ਨੇ ਉਹ ਗਰਾਊਂਡ ਜ਼ੀਰੋ 'ਤੇ ਜ਼ਰੂਰ ਪਹੁੰਚ ਰਹੇ ਨੇ। ਸੋ ਇਹਦੇ ਬਾਰੇ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? ਕਿਉਂਕਿ ਐਕਚੁਅਲ ਦੇ ਵਿੱਚ ਜਿਹੜਾ ਰੀਅਲ ਦੁੱਖ ਹੈ ਪੰਜਾਬ ਦਾ, ਉਹ ਉਹਨਾਂ ਲੋਕਾਂ ਨੇ ਹੀ ਮਹਿਸੂਸ ਕੀਤਾ ਹੈ ਨਾ। ਸੋ ਤੁਸੀਂ ਵੀ ਗਏ ਹੋ, ਕਿੱਦਾਂ ਦਾ ਮਹਿਸੂਸ ਹੋਇਆ ਤੁਹਾਨੂੰ ਉੱਥੇ?
ਦੇਖੋ, ਓਬਵੀਅਸਲੀ ਤੁਹਾਨੂੰ ਉਹ ਚੀਜ਼ਾਂ ਬਹੁਤ ਦੁੱਖ ਲੱਗਦਾ ਤੁਹਾਨੂੰ ਦੇਖ ਕੇ ਵੀ ਯਾਰ ਇਹ ਇੱਕ ਮਤਲਬ ਹੁਣ ਤਾਂ ਮੈਨੂੰ ਲੱਗਦਾ ਇੱਕ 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 ਸਾਲ ਛੱਡ ਕੇ ਹਰ ਵਾਰੀ ਹੋ ਰਿਹਾ ਹੈ ਨਾ।
ਰਾਈਟ।
ਤਾਂ ਪਹਿਲਾਂ ਵੀ ਹੁਣ 2023 ਦੇ ਵਿੱਚ ਵੀ ਮੈਨੂੰ ਯਾਦ ਆ, ਉਦੋਂ ਵੀ ਬਹੁਤ ਜ਼ਿਆਦਾ ਨੁਕਸਾਨ ਇੰਨਾ ਨਹੀਂ ਹੋਇਆ ਸੀ, ਐਤਕੀ ਬਹੁਤ ਜ਼ਿਆਦਾ ਹੋਇਆ। ਬਟ ਉੱਥੇ ਹੀ ਮੈਨੂੰ ਲੱਗਦਾ ਖੁਸ਼ੀ ਵੀ ਹੈ ਇਸ ਗੱਲ ਦੀ ਕਿ ਜਿੰਨੀ ਮਰਜ਼ੀ ਔਕੜ ਆ ਜਾਏ, ਜਿੰਨੇ ਮਰਜ਼ੀ ਹਰਡਲਸ ਆ ਜਾਣ, ਹਮੇਸ਼ਾ ਪੰਜਾਬੀ ਆਪਣੇ ਹੀ ਪੰਜਾਬੀ ਵੀਰਾਂ ਲਈ, ਭੈਣਾਂ ਲਈ ਹਮੇਸ਼ਾ ਖੜ੍ਹੇ ਨੇ। ਅਤੇ ਜੇ ਉੱਥੇ ਤੁਸੀਂ ਫਰਜ਼ ਕਰ ਲਓ ਕੋਈ ਇੱਕ ਪੀੜਤ ਫੈਮਿਲੀ, ਉਹਦੇ ਮਗਰ 10-10 ਬੰਦੇ ਖੜ੍ਹੇ ਨੇ, ਹੈ ਨਾ, ਉਹਨਾਂ ਨੂੰ ਸਪੋਰਟ ਕਰਨ ਲਈ। ਸੋ ਇਹ ਬਹੁਤ ਮਾਣ ਵਾਲੀ ਗੱਲ ਆ ਅਤੇ ਪੰਜਾਬੀ ਹੋਣ 'ਤੇ ਮਾਣ ਆ ਅਤੇ ਸਾਡੇ ਸਾਰੇ ਪੰਜਾਬੀ ਭੈਣਾਂ ਅਤੇ ਵੀਰਾਂ 'ਤੇ ਮਾਣ ਆ ਕਿ ਔਖੇ ਟਾਈਮ 'ਤੇ ਹਮੇਸ਼ਾ ਸਾਰੇ ਯੂਨਿਟੀ ਦਿਖਾਉਂਦੇ ਨੇ ਅਤੇ ਨਾਲ ਖੜ੍ਹਦੇ ਨੇ।
ਰਾਈਟ। ਸੋ ਫਿਲਮ ਦੇ ਵਿੱਚ ਅਸੀਂ ਦੇਖ ਰਹੇ ਹਾਂ ਨਾ, ਤੁਸੀਂ ਵੈਸ਼ਨੋ ਦੇਵੀ ਗਏ ਹੋ, ਚੜ੍ਹਾਈ ਕਰ ਰਹੇ ਹੋ। ਫਿਲਮ ਦੇ ਵਿੱਚ ਤੁਸੀਂ ਗਏ ਹੋ ਵੈਸ਼ਨੋ ਦੇਵੀ ਰੀਅਲ 'ਚ, ਰਾਈਟ? ਕੁਝ ਆਰਟਿਸਟ ਤੁਹਾਡੀ ਫਿਲਮ ਦੇ ਹੀ ਆ ਜਿਹੜੇ ਪਹਿਲੀ ਵਾਰ ਗਏ ਆ। ਸੋ ਤੁਸੀਂ ਵੀ ਪਹਿਲੀ ਵਾਰ ਗਏ ਹੋ ਜਾਂ ਤੁਸੀਂ?
ਮੈਂ ਪਹਿਲੀ ਵਾਰੀ ਗਿਆ।
ਓਕੇ, ਕਿਵੇਂ ਦਾ ਐਕਸਪੀਰੀਅੰਸ ਸੀਗਾ? ਜਾਣ ਦੀ ਇੱਛਾ ਸੀਗੀ ਜਾਂ ਫਿਲਮ ਸੀਗੀ ਤਾਂ ਗਏ ਕਿ ਜਾਣਾ ਹੈ, ਕਿਉਂਕਿ ਬੁਲਾਵਾ ਆਇਆ ਸੀਗਾ ਤੁਹਾਨੂੰ? ਓਕੇ।
ਬਿਲਕੁਲ ਬੁਲਾਵਾ ਹੀ ਹੈ, ਔਰ ਉੱਥੇ ਜਾ ਕੇ ਮੈਨੂੰ ਸੱਚੀ ਯਕੀਨ ਹੋਇਆ ਕਿ ਜਿਹਨੂੰ ਬੁਲਾਵਾ ਆਉਂਦਾ ਉਹੀ ਆਉਂਦਾ।
ਐਦਾਂ ਬੁਲਾਵਾ ਆਉਂਦਾ, ਰਾਈਟ?
ਬਿਲਕੁਲ ਸਹੀ ਗੱਲ ਆ। ਮੈਂ ਘੱਟੋ ਘੱਟ ਨਹੀਂ ਤੇ 5-6 ਸਾਲ ਤੋਂ ਪਲਾਨ ਕਰ ਰਿਹਾ ਜਾਣਾ।
ਓਕੇ।
ਬਿਲਕੁਲ। ਮੇਰੇ ਦੋਸਤ ਜਦੋਂ ਕੰਮ ਤੋਂ ਫ੍ਰੀ ਹੁੰਦੇ ਨੇ, ਸ਼ੂਟਿੰਗ ਤੋਂ, ਤੇ ਉਹਨਾਂ ਦਾ ਪਲਾਨ ਬਣਦਾ ਵੀ ਯਾਰ ਆਪਾਂ ਮੱਥਾ ਟੇਕਣ ਜਾਣਾ।
ਹੂੰ ਹੂੰ
ਉਹ ਹੋ ਵੀ ਆਏ ਨੇ, ਪਰ ਮੇਰਾ ਇਹੀ ਹੁੰਦਾ ਸੀ ਕਿ ਯਾਰ ਮੈਂ ਸ਼ੂਟਿੰਗ ਤੋਂ ਫ੍ਰੀ ਨਹੀਂ ਹੋ ਪਾਉਂਦਾ ਤੇ ਔਖਾ ਹੋ ਜਾਊਗਾ, ਕਿਵੇਂ ਹੋਊਗਾ।
ਹੂੰ
ਤੇ ਉਹ ਰੱਬ ਸਬੱਬੀ ਐਸੀ ਕਿਰਪਾ ਹੋਈ ਕਿ ਸ਼ੂਟਿੰਗ ਦਾ ਪਲਾਨ ਹੀ ਉੱਥੇ ਰਖਾ ਲਿਆ ਮਹਾਰਾਣੀ ਨੇ।
ਕੀ ਬਾਤ ਹੈ। ਸੋ
ਇੱਥੇ ਆ ਕੇ ਸ਼ੂਟਿੰਗ ਕਰੋ, ਕੋਈ ਐਕਸਕਿਊਜ਼ ਨਹੀਂ ਚੱਲਣਾ, ਆ ਜਾ, ਕੋਈ ਚੱਕਰ ਹੀ ਨਹੀਂ। ਸੋ ਮੇਰੇ ਤੇ ਮੈਂ ਤਾਂ ਬਹੁਤ ਇਮੋਸ਼ਨਲ ਹੋਇਆ ਸੀਗਾ। ਮੈਂ ਤਾਂ ਆਪਣੇ ਡਾਇਰੈਕਟਰ ਸਾਹਿਬ ਨੂੰ ਵੀ ਕਿਹਾ ਵੀ ਮੈਂ ਤਾਂ ਭਾਜੀ ਸੱਚੀ ਪਹਿਲੀ ਵਾਰੀ ਆਇਆ ਤੇ ਮੈਂ ਇਮੋਸ਼ਨਲ ਹੋ ਗਿਆ, ਕਿਉਂਕਿ ਉੱਥੇ ਐਨਰਜੀ ਇਹੋ ਜਿਹੀ ਆ। ਇਹ ਗੱਲ ਨਹੀਂ ਕਿ ਮੈਂ ਬਣਾ ਕੇ ਕਰ ਰਿਹਾ, ਜੋ ਮੈਂ ਚੀਜ਼ਾਂ ਫੀਲ ਕੀਤੀਆਂ।
ਚੜ੍ਹਾਈ ਪੂਰੀ ਕੀਤੀ ਸੀਗੀ?
ਚੜ੍ਹਾਈ ਸਾਡੇ ਕੋਲ ਨਾ ਦਿਨ ਟਾਈਮ ਘੱਟ ਸੀਗਾ ਵੈਸੇ। ਜਦੋਂ ਅਸੀਂ ਗਾਣਾ ਸ਼ੂਟ ਕੀਤਾ, ਜਿੰਨਾ ਕੁ ਮੌਕਾ ਮਿਲਿਆ ਆ, ਉਹਨਾਂ ਕੁ ਅਸੀਂ ਉਨੀ ਕੁ ਚੜ੍ਹਾਈ ਕੀਤੀ, ਕਿਉਂਕਿ ਸਾਡਾ ਗਾਣਾ ਸ਼ੂਟ ਹੀ ਉਸ ਤਰੀਕੇ ਨਾਲ ਕੀਤਾ ਗਿਆ ਕਿ ਚੜ੍ਹਾਈ ਚੜ੍ਹਦੇ ਜਾ ਰਹੇ ਨੇ ਅਤੇ ਗਾਣਾ ਚੱਲ ਰਿਹਾ, ਭੇਟ ਚੱਲ ਰਹੀ ਅਸਲ ਦੇ ਵਿੱਚ।
ਹੂੰ ਹੂੰ ਹੂੰ
ਅਤੇ ਉਸ ਤੋਂ ਬਾਅਦ ਸਾਡੇ ਕੋਲ 2 ਦਿਨ ਸੀਗੇ, ਟਾਈਮ ਛੇਤੀ ਨਿਕਲ ਆਉਂਦਾ ਸੀਗਾ, ਖਤਮ ਹੋ ਜਾਂਦਾ ਸੀਗਾ ਕਿ ਸੂਰਜ ਛੇਤੀ ਡੁੱਬ ਜਾਂਦਾ। ਤਾਂ ਕਰਕੇ ਸਾਨੂੰ ਉਹ ਚੜ੍ਹਾਈ ਵਾਲਾ ਤਾਂ ਨਹੀਂ ਜ਼ਿਆਦਾ, ਗੱਡੀਆਂ ਮਿਲ ਗਈਆਂ ਸੀਗੀਆਂ ਕਿ ਅਸੀਂ ਸਿੱਧਾ ਹੀ ਭਵਨ 'ਤੇ, ਭਵਨ ਤੋਂ ਸ਼ੂਟ ਕਰਕੇ ਵਾਪਸ।
ਓਕੇ।
ਅਤੇ ਉਹ ਗੱਡੀਆਂ 'ਚ ਹੀ ਗਏ ਸੀਗੇ ਜਿਹੜੀਆਂ ਸ਼ਰਾਈਨ ਬੋਰਡ ਵੱਲੋਂ ਸਾਨੂੰ ਦਿੱਤੀਆਂ ਗਈਆਂ ਸੀਗੀਆਂ।
ਸੋ ਅਰਵਿੰਦਰ, ਤੁਸੀਂ ਵੀ ਜ਼ਰੂਰ ਦੱਸੋ, ਤੁਹਾਨੂੰ ਕਦੇ ਬੁਲਾਵਾ ਆਇਆ ਐਦਾਂ? ਤੁਸੀਂ ਰੀਅਲ ਲਾਈਫ 'ਚ ਕਦੇ ਮਹਿਸੂਸ ਕੀਤਾ ਹੈ ਔਰ ਤੁਸੀਂ ਗਏ ਵੀ ਹੋ, ਜਾਂ ਤੁਹਾਡੀ ਕਦੇ ਕੋਈ ਵਿਸ਼ ਪੂਰੀ ਹੋਈ ਹੈ, ਤੁਸੀਂ ਕੋਈ ਮੁਰਾਦ ਮੰਗੀ ਹੈ ਔਰ ਤੁਸੀਂ ਗਏ ਹੋ ਦਰਸ਼ਨਾਂ ਦੇ ਲਈ?
ਨਹੀਂ, ਇਹ ਫਿਲਮ ਅਸੀਂ ਰੀਅਲ ਲਾਈਫ 'ਚ ਹੀ ਕੀਤੀ ਆ ਤੇ ਰੀਅਲ ਲਾਈਫ 'ਚ ਹੀ ਸਾਡੀ ਇੱਛਾ ਸੀਗੀ, ਤਾਂ ਅਸੀਂ I believe ਕਿ ਇੱਛਾ ਰਹੀ ਸੀਗੀ ਸਾਡੀ, ਤਾਂ ਕਰਕੇ ਰੱਬ ਨੇ ਸਾਨੂੰ ਇਹ ਮੌਕਾ ਬਖਸ਼ਿਆ ਤੇ ਅਸੀਂ ਇਸ ਫਿਲਮ ਦਾ ਹਿੱਸਾ ਰਹੇ ਹਾਂ।
ਓਕੇ। ਹੂੰ ਹੂੰ
ਜਿਵੇਂ ਹਨੀ ਸਰ ਨੇ ਦੱਸਿਆ ਵੀ ਇੱਛਾ ਸਾਡੀ ਰਹੀ ਹੈ, ਪਰ ਫਿਰ ਅਸੀਂ ਸਪੈਸ਼ਲ ਮਹਿਸੂਸ ਕਰਦੇ ਹਾਂ ਆਪਣੇ ਆਪ ਨੂੰ, ਸਾਨੂੰ ਮਾਤਾ ਨੇ ਸਪੈਸ਼ਲੀ ਇਸ ਬਹਾਨੇ ਨਾਲ ਉਹਨੇ ਆਪ ਐਗਜ਼ੈਕਟਲੀ ਉਹਨੇ ਆਪ ਸਾਡੇ ਵਾਸਤੇ, ਮੈਂ ਇਹ ਕਹਿ ਸਕਦੀ ਹਾਂ ਵੀ ਆਪਣੇ ਵਾਸਤੇ ਇਹ ਮਾਤਾ ਰਾਣੀ ਨੇ ਆਪ ਮੌਕਾ ਸਾਨੂੰ ਦਿੱਤਾ, ਕ੍ਰੀਏਟ ਕੀਤਾ ਅਤੇ ਉਹਨੇ ਆਪ ਜਿਵੇਂ ਆਏਂ ਹੱਥ ਫੜ ਕੇ ਗੋਦੀ 'ਚ ਜਿਵੇਂ ਬੁਲਾਉਂਦੇ ਹੁੰਦੇ ਆ, ਉਹਨਾਂ ਨੇ ਇੱਦਾਂ ਸਾਨੂੰ ਬੁਲਾਇਆ ਅਤੇ ਸਾਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ।
ਔਰ ਬੜੇ ਵਧੀਆ ਦਰਸ਼ਨ ਹੋਏ ਜੀ। ਸਹੀ ਗੱਲ।
Pukhraj, ਤੁਹਾਡੇ ਤੋਂ ਵੀ ਮੈਂ ਜਾਣਨਾ ਚਾਹੂੰਗੀ, ਤੁਸੀਂ ਵੀ ਹੈ ਨਾ ਇਸ ਚੀਜ਼ 'ਚੋਂ ਆਏ ਹੋ ਬਾਹਰ ਔਰ ਤੁਸੀਂ ਉੱਥੇ ਗਏ ਦਰਸ਼ਨਾਂ ਦੇ ਲਈ, ਔਰ how was your experience like?
ਜੀ।
ਤੁਹਾਨੂੰ ਵੀ ਐਂ ਮਹਿਸੂਸ ਹੋਇਆ ਕਿ ਜਿਵੇਂ ਇਹ ਪਰਮਾਤਮਾ ਦੀ ਰਜ਼ਾ ਦੇ ਵਿੱਚ ਹੋ ਰਿਹਾ ਜੋ ਕੁਝ ਵੀ ਹੋ ਰਿਹਾ, ਅਗਰ ਇਹ ਫਿਲਮ ਮੇਰੀ ਝੋਲੀ 'ਚ ਪਈ ਹੈ ਤੇ ਮਾਤਾ ਨੇ ਹੋ ਸਕਦਾ ਆਪਦੇ ਦਰਸ਼ਨ ਕਰਾਉਣੇ ਹੋਣ?
ਇਕੱਲਾ ਉੱਥੇ ਜਾ ਕੇ ਨਹੀਂ ਜੀ, ਡੇ 1 ਤੋਂ ਜਦ ਤੋਂ ਫਿਲਮ ਸ਼ੁਰੂ ਹੋਈ ਹੈ, ਇਵਨ ਪ੍ਰੀ ਪ੍ਰੋਡਕਸ਼ਨ ਮੈਨੂੰ ਲੱਗਦਾ ਜਦ ਤੋਂ ਸ਼ੁਰੂ ਹੋ ਗਈ ਸੀ, ਉਸ ਟਾਈਮ ਤੋਂ ਹੀ ਹਰ ਚੀਜ਼, ਜਦੋਂ ਅਸੀਂ ਲੁੱਕ ਟੈਸਟ ਵੀ ਕਰ ਰਹੇ ਸੀਗੇ, ਫਿਲਮ ਦੀ ਸਕ੍ਰਿਪਟ ਦੇ ਉੱਤੇ ਕੰਮ ਚੱਲਦਾ ਸੀਗਾ ਜਾਂ ਜਿੰਨੀਆਂ ਡਿਸਕਸ਼ਨਸ ਮੇਕਰਸ ਨਾਲ ਹੁੰਦੀਆਂ ਸੀ, ਹਰ ਚੀਜ਼ ਦੇ ਵਿੱਚ ਹੀ ਜਿਵੇਂ ਕਈ ਵਾਰੀ ਕੋਈ ਚੀਜ਼ ਫਰਜ਼ ਕਰ ਲਓ ਅੜ ਗਈ ਜਾਂ ਅਸੀਂ ਕਿਹਾ ਵੀ ਯਾਰ ਇਹ ਅੱਜ ਪੋਸੀਬਲ ਨਹੀਂ ਹੋ ਪਾਉਣਾ, ਤਾਂ ਦੂਜੇ ਦਿਨ 'ਤੇ ਜੇ ਉਹ ਜਾ ਵੜਦੀ ਸੀ ਉਹ ਚੀਜ਼, ਤਾਂ ਦੂਜੇ ਦਿਨ ਉਹ ਇੰਨੀ ਕੁ ਜ਼ਿਆਦਾ ਵਧੀਆ ਹੁੰਦੀ ਸੀ ਜਾਂ ਉਹਦੇ ਤੋਂ ਪਹਿਲੇ ਦਿਨ ਤੋਂ ਬੈਟਰ ਆਪਸ਼ਨ ਮਿਲ ਜਾਂਦੀ ਸੀ, ਤਾਂ ਐਂ ਲੱਗਦਾ ਸੀ ਵੀ ਯਾਰ ਇਹ ਜਾਣ ਕੇ ਹੀ ਇਹ ਚੀਜ਼ਾਂ ਹੋਈਆਂ ਨੇ, ਹੈ ਨਾ, ਕਿਉਂਕਿ ਇਹ ਹੈ ਹੀ ਉਸ ਪਰਮਾਤਮਾ ਦੀ ਫਿਲਮ ਅਤੇ ਇਹ ਸਾਰਾ ਕੁਛ ਮਾਤਾ ਰਾਣੀ ਨੇ ਆਪ ਕਰਾਇਆ ਹੈ ਨਾ।
ਜੀ। ਹੂੰ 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 ਹੂੰ
ਸੋ ਉੱਥੇ ਜਾ ਕੇ ਤਾਂ ਲੱਗਣਾ ਹੀ ਲੱਗਣਾ ਸੀ ਜੀ, ਹੈ ਨਾ, ਉੱਥੇ ਜਾ ਕੇ ਤਾਂ ਫੀਲ ਆਉਣੀ ਆਉਣੀ ਸੀ, ਪਰ ਪੂਰੀ ਫਿਲਮ ਥਰੂ ਆਊਟ ਫਿਲਮ ਦੇ ਵਿੱਚ ਹੀ ਇਹੀ ਫੀਲ ਰਹੀ ਹੈ ਕਿ ਮਾਤਾ ਰਾਣੀ ਨੇ ਆਪ ਫੜ ਕੇ, ਹੱਥ ਫੜ ਕੇ ਕਰਵਾਇਆ ਸਾਰਾ ਕੁਛ।
ਹੂੰ। ਕਿਆ ਬਾਤ ਹੈ। ਸੋ ਭੱਲਾ ਸਰ ਨੂੰ ਪਤਾ ਸੀਗਾ ਹੈ ਨਾ ਕਿ ਤੁਸੀਂ ਫਿਲਮ ਸ਼ੂਟ ਕਰ ਰਹੇ ਹੋ, ਤੇ ਅਗਰ ਉਹ ਹੁੰਦੇ ਔਰ ਤੁਸੀਂ ਭੱਲਾ ਸਰ ਨੇ ਦੇਖੀ ਹੈ ਤੁਹਾਡੀ ਫਿਲਮ ਕੰਪਲੀਟ ਹੋਈ ਜਾਂ ਉਹਨਾਂ ਨੂੰ ਇੰਨਾ ਹੀ ਪਤਾ ਸੀਗਾ ਕਿ ਤੁਸੀਂ ਫਿਲਮ ਕਰ ਰਹੇ ਹੋ ਬਸ?
ਜੀ। ਨਹੀਂ, ਰਸ਼ਿਜ਼ ਉਹਨਾਂ ਨੂੰ ਮੈਂ ਦਿਖਾਏ ਸੀ ਥੋੜ੍ਹੇ ਦਿਨ ਪਹਿਲਾਂ ਹੀ ਅਤੇ ਉਹ ਬਹੁਤ ਖੁਸ਼ ਸੀਗੇ ਉਹ ਅਤੇ ਐਕਸਾਈਟਿਡ ਵੀ ਸੀਗੇ ਦੇਖਣ ਲਈ, ਬਟ
ਓਕੇ। ਹੂੰ ਹੂੰ। ਅਗਰ ਉਹ ਹੁੰਦੇ, ਫਿਲਮ ਨੂੰ ਦੇਖਦੇ, ਉਹਨਾਂ ਦਾ ਫਸਟ ਰਿਐਕਸ਼ਨ ਕੀ ਹੁੰਦਾ ਪੂਰੀ ਫਿਲਮ ਜਦ ਦੇਖਦੇ Pukhraj ਨੂੰ ਇੰਨਾ ਸੋਹਣਾ ਕੰਮ ਕਰਦੇ ਔਰ ਇੰਨੇ ਪਿਆਰੇ ਕਨਸੈਪਟ ਦਾ ਹਿੱਸਾ ਬਣੇ ਹੋਏ?
ਖੁਸ਼ੀ ਹੋਣਾ ਸੀ ਜੀ ਆਫ ਕੋਰਸ, ਬਟ ਇੱਦਾਂ ਨਹੀਂ ਹੈ ਵੀ ਹਰ ਵਾਰੀ ਉਹਨਾਂ ਨੇ ਉਹੀ ਕਰਨਾ ਹੁੰਦਾ ਸੀਗਾ ਵੀ ਨਹੀਂ ਹਾਂ ਬਹੁਤ ਵਧੀਆ, ਮਤਲਬ ਡੈਫੀਨੇਟਲੀ ਇਹ ਕਰਦੇ ਸੀਗੇ, ਬਟ ਹਰ ਚੀਜ਼ ਦੇ ਵਿੱਚ ਉਹਨਾਂ ਦਾ ਇਨਪੁਟ ਹੁੰਦਾ ਸੀ ਹਮੇਸ਼ਾ ਵੀ ਇੱਥੇ ਆਹ ਚੀਜ਼ ਹੋ ਸਕਦੀ ਸੀ ਜਾਂ ਫਲਾਣੀ ਜਗ੍ਹਾ 'ਤੇ ਇੱਦਾਂ ਸੀ।
ਹੂੰ ਹੂੰ
ਮਤਲਬ ਉਹ ਬਹੁਤ ਬਰੀਕੀ ਨਾਲ ਦੇਖਦੇ ਸੀਗੇ ਕੋਈ ਵੀ ਸਿਨੇਮਾ ਦੇਖਦੇ ਸੀ ਜਦੋਂ।
ਹੂੰ।
ਅਤੇ ਬਟ ਟਰਾਈ ਕਰਾਂਗੇ ਜੀ ਅੱਗੇ ਉਹਨਾਂ ਦੇ ਨਕਸ਼ੇ ਕਦਮਾਂ ਦੇ ਉੱਤੇ ਤੁਰਨ ਲਈ ਅਤੇ ਜੋ ਜੋ ਉਹ ਚੀਜ਼ਾਂ ਐਕਸਪੈਕਟ ਕਰਦੇ ਰਹੇ ਨੇ ਮੇਰੇ ਤੋਂ, ਅਤੇ ਟਰਾਈ ਕਰੂੰਗਾ ਮੈਂ ਉਹਦੇ 'ਤੇ ਖਰਾ ਉਤਰਦਾ ਰਹਾਂ ਜੀ।
ਕਿਆ ਬਾਤ।
ਸੋ ਭੱਲਾ ਜੀ ਦਾ ਨਾਮ ਜੁੜਦਾ ਹੈ ਤਾਂ ਕਾਮੇਡੀ ਦਾ ਜੁੜਦਾ ਹੈ, ਇਨਸਾਨੀਅਤ ਦਾ ਜੁੜਦਾ ਹੈ, ਕ੍ਰੀਏਟੀਵਿਟੀ ਦਾ ਜੁੜਦਾ ਹੈ। ਹਰ ਕਿਸੇ ਦੇ ਦਿਲਾਂ 'ਚ ਉਹਨਾਂ ਨੇ ਘਰ ਕੀਤਾ, ਰਾਈਟ? ਛਣਕਾਟੇ ਉਹਨਾਂ ਦੇ ਨਾਲ ਜੁੜਦੇ ਨੇ। ਸੋ ਛਣਕਾਟੇ ਦਾ ਅਸੀਂ ਜ਼ਿਕਰ ਕਰ ਰਹੇ ਸੀਗੇ ਕਿ ਬਲਮੁਕੰਦ ਜੀ ਦੇ ਨਾਲ ਗੱਲਬਾਤ ਕਰ ਰਹੇ ਸੀਗੇ। ਹੀ ਸੈਡ ਕਿ ਹੋ ਸਕਦਾ ਹੈ ਕਿ ਅਸੀਂ ਛਣਕਾਟਾ ਪਾਰਟ 2 ਵੀ ਲੈ ਕੇ ਆਈਏ, ਇੰਡਸਟਰੀ ਦੇ ਬਹੁਤ ਸਾਰੇ ਲੋਕ ਅਗਰ ਸਾਡੇ ਨਾਲ ਜੁੜਨ, Pukhraj ਅਗਰ ਸਟੈਪ ਲਵੇ ਤੇ AI ਦੀ ਕ੍ਰੀਏਸ਼ਨ ਦੇ ਨਾਲ ਅਸੀਂ ਭੱਲਾ ਜੀ ਨੂੰ ਦੁਬਾਰਾ ਤੋਂ ਜੋ ਹੈ ਲਾਈਵਲੀ ਫੀਲ ਕਰ ਸਕਦੇ ਹਾਂ। ਸੋ Pukhraj, ਤੁਹਾਡਾ ਇਸ ਤੇ ਕੀ ਕਹਿਣਾ ਹੈ ਕਿ ਅਗਰ ਤੁਹਾਨੂੰ ਮੌਕਾ ਮਿਲੇ, ਆਫ ਕੋਰਸ ਤੁਸੀਂ ਕਿਉਂ ਛੱਡੋਗੇ, ਰਾਈਟ? ਸੋ ਅਗਰ ਤੁਹਾਨੂੰ ਮੌਕਾ ਮਿਲੇ ਤੇ ਛਣਕਾਟਾ ਵਾਪਸ ਆ ਸਕਦਾ ਹੈ?
ਨਹੀਂ, ਬਹੁਤ ਇੱਕ ਦਿਨ ਪਹਿਲਾਂ ਵੀ ਗੱਲ ਚੱਲ ਰਹੀ ਸੀ ਜੀ, ਡੈਫੀਨੇਟਲੀ ਉਹ ਟਰਾਈ ਕਰਾਂਗੇ, ਬਟ ਜੇ ਹੁਣ ਟਰਾਈ ਉਹਨੂੰ ਲੈ ਕੇ ਆਵਾਂਗੇ ਤਾਂ ਉਹ ਮਤਲਬ ਕੋਈ ਹਲਕੀ ਗੱਲ ਨਹੀਂ ਹੋਣੀ ਚਾਹੀਦੀ ਨਾ।
ਹੂੰ ਟਰੂ।
ਸੋ ਉਹਨੂੰ ਬਣਾਉਣ ਲਈ, ਉਹਨੂੰ ਤਿਆਰ ਕਰਨ ਲਈ ਟਾਈਮ ਚਾਹੀਦਾ।
ਹੂੰ
ਸੋ ਇਹੋ ਜਿਹੀਆਂ, ਸੋ ਓਬਵੀਅਸਲੀ ਹਜੇ ਤੱਕ ਗੱਲਾਂ ਹੀ ਨੇ ਜਸਟ, ਹੈ ਨਾ, ਬਟ ਡੈਫੀਨੇਟਲੀ ਇੱਦਾਂ ਨਹੀਂ ਹੈਗਾ ਵੀ ਕਰਾਂਗੇ ਨਹੀਂ, ਕਰਾਂਗੇ ਡੈਫੀਨੇਟਲੀ, ਪਰ ਉਹਨੂੰ ਓਨਾ ਕਮਾਲ ਦਾ ਦਿਖਾਉਣ ਲਈ ਜਿੱਦਾਂ ਉਹ ਪਹਿਲਾਂ ਸੀਗਾ, ਅਤੇ ਹੁਣ ਐਕਸਪੈਕਟੇਸ਼ਨ ਉਹਦੇ ਤੋਂ ਡਬਲ ਟ੍ਰਿਪਲ ਹੋਣੀ ਹੈ, ਹੈ ਨਾ।
ਹੂੰ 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 ਹੂੰ
ਸੋ ਕਿਉਂਕਿ ਉਦੋਂ ਕੁਛ ਹੋਰ ਫੀਲ ਹੁੰਦਾ ਸੀਗਾ, ਹੈ ਨਾ, ਤਾਂ ਚੇਂਜ ਹੋਏ ਟਾਈਮ ਦੇ ਨਾਲ ਤੁਹਾਨੂੰ ਉਹ ਚੀਜ਼ਾਂ ਵੀ ਚੇਂਜ ਕਰਨੀਆਂ ਪੈਂਦੀਆਂ ਨੇ। ਹਰੇਕ ਚੀਜ਼ ਤੁਹਾਨੂੰ ਫੀਲ ਤੋਂ ਲੈ ਕੇ ਹਰੇਕ ਚੀਜ਼ ਤੋਂ, ਭਾਵੇਂ ਉਹ ਟੈਕਨੀਕਲ ਆਸਪੈਕਟ ਹੋ ਗਏ, ਕ੍ਰੀਏਟੀਵਿਟੀ ਵਾਲੇ ਹੋ ਜਾਣ, ਕੁਛ ਵੀ ਹੋ ਜਾਏ, ਸੋ ਉਹ ਚੀਜ਼ਾਂ ਚੇਂਜ ਕਰਨੀਆਂ ਪੈਂਦੀਆਂ ਨੇ ਤੁਹਾਨੂੰ। ਸੋ ਪੱਕਾ ਟਰਾਈ ਮਾਈ ਲੈਵਲ ਬੈਸਟ ਜੀ, ਅਤੇ ਡੈਫੀਨੇਟਲੀ ਪਰਮਾਤਮਾ ਨੇ ਚਾਹਿਆ ਤਾਂ ਡੈਫੀਨੇਟਲੀ ਅਸੀਂ ਆਵਾਂਗੇ ਛਣਕਾਟਾ ਲੈ।
Very true, very true. ਔਰ ਆਪਾਂ ਵੇਟ ਵੀ ਕਰਾਂਗੇ ਡੈਫੀਨਿਟਲੀ, ਕਿਉਂਕਿ ਮੈਨੂੰ ਲੱਗਦਾ ਕਿ ਹੁਣ ਇਹ ਗੱਲਾਂ ਛਿੜ ਗਈਆਂ ਨੇ ਕਿ ਅਸੀਂ ਭੱਲਾ ਜੀ ਨੂੰ ਫਿਰ ਤੋਂ ਦੇਖਣਾ ਹੈ, ਕਿਉਂਕਿ ਉਹ ਸਾਡੇ ਨਾਲ ਨੇ, ਉਹ ਕਿਤੇ ਨਹੀਂ ਗਏ। ਕਿਉਂਕਿ ਉਹਨਾਂ ਨਾਲ ਜਦੋਂ ਵੀ ਅਸੀਂ ਗੱਲ ਕਰਦੇ ਸੀ, ਕਿ ਪਤਾ ਨਹੀਂ ਕਿੰਨੀ ਕੁ ਵਾਰ ਮੈਂ ਸਰ ਦੀ ਇੰਟਰਵਿਊ ਕੀਤੀ ਹੈ, ਹੈ ਨਾ, ਉਹਨਾਂ ਨਾਲ ਜਦੋਂ ਵੀ ਅਸੀਂ ਗੱਲ ਕਰਨੀ ਨਾ, ਉਹਨਾਂ ਨੇ ਹਮੇਸ਼ਾ ਬੇਟਾ, ਔਰ ਉਹਨਾਂ ਨੇ ਕਦੇ ਨਹੀਂ ਮਹਿਸੂਸ ਕਰਾਇਆ that we are talking to a legend. He is very down to earth. So ਜਿਸ ਦਿਨ ਉਹਨਾਂ ਦੀ ਅਸੀਂ ਖਬਰ ਸੁਣੀ, ਨਹੀਂ ਰਿਹਾ ਗਿਆ ਸਾਡੇ ਤੋਂ ਵੀ। ਤੁਹਾਨੂੰ ਤਾਂ ਦੁੱਖ ਹੋਣਾ ਹੋਣਾ, ਪੂਰਾ ਪੰਜਾਬ ਹਿੱਲਿਆ ਉਸ ਦਿਨ। ਸੋ ਬਹੁਤ ਮਾੜਾ ਹੋਇਆ, ਉਹਨਾਂ ਦਾ ਘਾਟਾ ਕਦੇ ਪੂਰਾ ਨਹੀਂ ਹੋਣਾ, ਲੇਕਿਨ ਉਹਨਾਂ ਦੀ ਜਗ੍ਹਾ ਵੀ ਕੋਈ ਨਹੀਂ ਲੈ ਸਕਦਾ। This is true. ਤੇ ਘਰ ਵਿੱਚ ਮਾਹੌਲ ਕਿੱਦਾਂ ਦਾ ਹੈ? ਸਭ ਠੀਕ ਹੈ, ਨਾਰਮਲ ਹੈ, everyone is fine now?
try ਕਰ ਰਹੇ ਨੇ ਜੀ ਡਾਈਜੈਸਟ ਕਰਨ ਨੂੰ ਸਾਰੇ, ਮਤਲਬ ਓਬਵੀਅਸਲੀ ਪਤਾ ਤਾਂ ਹੈ, ਪਰ ਉਹੀ ਥੋੜ੍ਹੀ ਥੋੜ੍ਹੀ ਦੇਰ ਬਾਅਦ ਫਿਰ ਤੋਂ ਸਾਰੀਆਂ ਚੀਜ਼ਾਂ ਦਿਮਾਗ 'ਚ ਘੁੰਮਦੀਆਂ ਨੇ। ਟਰਾਈ ਕਰ ਰਹੇ ਨੇ ਜੀ ਹਜੇ ਡੀਲ ਕਰਨ।
ਸੋ ਤੁਹਾਡੇ ਕੋਲ ਵੀ ਦੋਨਾਂ ਕੋਲ ਜਾਣਨਾ ਚਾਹੂੰਗੀ ਮੈਂ ਫਿਲਮ ਦੇ ਰਿਗਾਰਡਿੰਗ, ਹੋਰ ਕਿੱਦਾਂ ਕਿੱਦਾਂ ਦੇ ਐਕਸਪੀਰੀਐਂਸਸ ਸੀਗੇ ਅਰਵਿੰਦਰ ਤੁਹਾਡੇ? ਤੁਸੀਂ ਪਹਿਲਾਂ ਵੀ ਪੰਜਾਬੀ ਫਿਲਮ ਕੀਤੀ ਹੈ, ਹਨੀ ਤਾਂ ਬਹੁਤ ਸਾਰੀਆਂ ਫਿਲਮਾਂ 'ਚ ਅਸੀਂ ਦੇਖਿਆ ਤੁਹਾਨੂੰ, ਹੈ ਨਾ? ਸੋ ਇਹ ਫਿਲਮ ਦਾ ਐਕਸਪੀਰੀਅੰਸ ਕਿੰਨਾ ਡਿਫਰੈਂਟ ਸੀ ਬਾਕੀ ਫਿਲਮਾਂ ਨਾਲੋਂ?
ਸਿੱਖਣ ਦਾ ਮੌਕਾ ਮਿਲਦਾ ਹਰ ਫਿਲਮ ਦੇ ਵਿੱਚ, ਨਿਊ ਲਰਨਿੰਗਸ ਹੁੰਦੀਆਂ being on set every day.
ਰਾਈਟ। ਹੂੰ
So ਹਾਂ, ਜਿਵੇਂ ਆਪਾਂ ਰੋਜ਼ ਸਿੱਖਦੇ ਹਾਂ ਤਾਂ ਇਸ ਸੈੱਟ ਦੇ ਉੱਤੇ ਵੀ ਅਸੀਂ ਬਹੁਤ ਪਿਆਰੇ ਜਿਹੇ ਤਰੀਕੇ ਨਾਲ ਸਿੱਖਿਆ ਰੋਜ਼ ਮੈਂ, ਵੈਦਰ it's Pukhraj ਔਰ ਹਨੀ ਸਰ ਜਾਂ ਸਾਡੇ ਸੀਨੀਅਰ ਸੀਗੇ ਬਲਜਿੰਦਰ ਮੈਮ, Tanvinder ma'am, Punya, everybody so good. ਜਿਹੜਾ ਵੀ ਉਹਨਾਂ ਨੇ ਕੰਮ ਕੀਤਾ ਤਾਂ ਮੇਰਾ ਐਕਸਪੀਰੀਅੰਸ ਬਹੁਤ ਜ਼ਿਆਦਾ ਵਧੀਆ ਰਿਹਾ। ਦੂਜੀ ਓਵਰਆਲ ਪ੍ਰੋਜੈਕਟ ਨੂੰ ਹੈਂਡਲ ਜਿਹੜੇ ਕਰ ਰਹੇ ਸੀ Satinder Singh Dev sir, he is very calm in real life also. ਤਾਂ ਜਦੋਂ ਉਹ ਸੈੱਟ ਨੂੰ ਬਾਖੂਬੀ ਸੰਭਾਲ ਰਹੇ ਸੀ ਬੜੇ ਪਿਆਰ ਨਾਲ, ਅਤੇ ਸਾਡਾ ਤਾਂ ਆਟੋਮੈਟਿਕਲੀ ਆਪਸ ਦੇ ਵਿੱਚ ਵਧੀਆ ਹੋਣਾ ਹੀ ਸੀ। ਔਰ ਮੈਂ ਸ਼ੁਕਰਗੁਜ਼ਾਰ ਹਾਂ ਕਿ ਸਾਡੇ ਪ੍ਰੋਡਿਊਸਰਸ ਨੇ ਸਾਨੂੰ ਚੂਜ਼ ਕੀਤਾ, ਇਹ ਪ੍ਰੋਜੈਕਟ ਨੂੰ ਲੈ ਕੇ ਆਏ, which is very new and this concept is very much needed, ਜੋ ਕਿ ਸਾਨੂੰ ਹੁਣ ਪਤਾ ਲੱਗ ਰਿਹਾ। ਸੋ ਓਵਰਆਲ ਐਕਸਪੀਰੀਅੰਸ ਕਮਾਲ ਦਾ ਹੀ ਸੀ।
ਕੀ ਬਾਤ ਹੈ। ਸੋ ਇਹ ਫਿਲਮ ਸੋਸ਼ਲੀ ਹੈ, ਰਾਈਟ? ਸੋਸ਼ਲ ਮੈਸੇਜਸ ਤੇ ਹੈ। ਇਹਨੂੰ ਅਸੀਂ ਸਪਿਰਚੁਅਲ ਕੱਲੀ ਫਿਲਮ ਨਹੀਂ ਕਹਿ ਸਕਦੇ ਜਾਂ ਰਿਲੀਜੀਅਸ ਫਿਲਮ ਨਹੀਂ ਕਹਿ ਸਕਦੇ, ਹੈਗੀ ਆ ਸੋਸ਼ਲ ਮੈਸੇਜਸ ਤੇ, ਬੇਸਿਕਲੀ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਕਿ ਜੋ ਰਿਐਲਿਟੀ ਦੇ ਵਿੱਚ ਅਸੀਂ ਪ੍ਰੋਬਲਮਸ ਫੇਸ ਕਰਦੇ ਹਾਂ, ਉਸ ਤੋਂ ਬਾਅਦ ਹਨਾ ਜਦੋਂ ਮਾਤਾ ਰਾਣੀ ਦੀ ਕਿਰਪਾ ਹੁੰਦੀ ਜਾਂ ਵਾਟਐਵਰ ਜੋ ਵੀ ਫਿਲਮ ਦੇ ਵਿੱਚ ਹੈਗਾ, ਲੋਕ ਕਨੈਕਟ ਕਰ ਪਾਉਣਗੇ ਆਪਣੇ ਨਾਲ? ਲੋਕਾਂ ਦੀਆਂ ਤੁਹਾਨੂੰ ਵਾਕਿਆ ਦੇ ਵਿੱਚ ਲੱਗਦਾ ਕਿ ਉਹੀ ਪ੍ਰੋਬਲਮਸ ਨੇ ਜਿਹੜੀਆਂ ਲੋਕਾਂ ਨੇ ਫੇਸ ਕੀਤੀਆਂ ਨੇ?
ਡੈਫੀਨੇਟਲੀ ਜੀ, ਕਨੈਕਟ ਸਾਰੇ ਲੋਕ ਕਰਨਗੇ ਇਹਦੇ ਨਾਲ, ਕਿਉਂਕਿ ਮੈਂ ਪਹਿਲਾਂ ਵੀ ਦੱਸ ਕੇ ਹਟਿਆ ਜਿਵੇਂ ਤੁਹਾਨੂੰ, ਰਿਲੀਜੀਅਨ ਹਰੇਕ ਬੰਦੇ ਦਾ ਅੱਡ ਅੱਡ ਹੋ ਸਕਦਾ, ਬਟ ਉਹ ਸ਼ਕਤੀ ਇੱਕੋ ਹੀ ਹੈ। ਸੋ ਕਨੈਕਟ ਡੈਫੀਨੇਟਲੀ ਸਾਰੇ ਜਾਣੇ ਕਰਨਗੇ ਤੇ ਮੈਂ ਉਮੀਦ ਕਰਦਾ ਕਿ 26 ਸਤੰਬਰ ਨੂੰ ਸਾਰੇ ਜਾਣੇ ਹੁੰਮ ਹੁਮਾ ਕੇ ਆਪੋ ਆਪਣੇ ਨੇੜੇ ਦੇ ਤੇ ਦੂਰ ਵਾਲੇ ਸਿਨੇਮਾ ਘਰਾਂ ਦੇ ਵਿੱਚ ਪਹੁੰਚਣਗੇ ਤੇ ਸਾਡੀ ਫਿਲਮ ਚਲੋ ਬੁਲਾਵਾ ਆਇਆ ਹੈ ਨੂੰ ਖੂਬ ਸਾਰਾ ਪਿਆਰ ਦੇਣਗੇ।
ਤੁਹਾਡੇ ਕੋਲ ਵੀ ਸੇਮ ਸਵਾਲ ਹੈ ਮੇਰਾ।
ਕੀ ਸਵਾਲ ਸੀਗਾ ਤੁਹਾਡਾ?
ਲੋਕ ਕਨੈਕਟ ਕਰ ਪਾਉਣਗੇ ਤੁਹਾਡੇ ਜਿਹੜੇ ਸੋਸ਼ਲ ਮੈਸੇਜਸ ਤੁਸੀਂ ਫਿਲਮ ਦੇ ਜ਼ਰੀਏ ਦਿੱਤੇ ਨੇ?
ਹਾਂ, ਬਿਲਕੁਲ। ਮੈਂ ਅੱਗੇ ਵੀ ਅਸੀਂ ਗੱਲ ਕਰੀ ਜਾਂਦੇ ਸੀ, ਕਿਉਂਕਿ ਇਹ ਕਹਾਣੀ ਉਵੇਂ ਹੀ ਆ ਕਿ ਜਿਵੇਂ ਆਪਣੇ ਘਰਾਂ ਦੇ ਵਿੱਚ ਅਸੀਂ ਆਮ ਹੁੰਦੇ ਹਾਂ ਕਿ ਆਪਣੇ ਘਰਾਂ ਦੇ ਵਿੱਚ ਇੱਕ ਚੀਜ਼ ਹੁੰਦੀ ਹੈ ਸਪਿਰਚੁਅਲਿਟੀ ਜਿਹੜੀ ਆਪਾਂ ਕਹਿ ਦਿੰਦੇ ਹਾਂ, ਜਾਂ ਫਿਰ ਆਪਾਂ ਕਹਿ ਦੋ ਵੀ ਆਪਾਂ ਥੋੜ੍ਹੇ ਜਿਹੇ ਕੀ ਕਹਿੰਦੇ ਧਾਰਮਿਕ ਹੁੰਦੇ ਹਾਂ। ਘਰਾਂ ਦੇ ਵਿੱਚ ਸਪਿਰਚੁਅਲਿਟੀ ਘੱਟ ਹੁੰਦੀ ਹੈ, ਧਾਰਮਿਕਤਾ ਜ਼ਿਆਦਾ ਹੁੰਦੀ ਹੈ ਕਿ ਕੋਈ ਕੰਮ ਵੱਡਾ ਕਰਨਾ ਹੈ, ਛੋਟਾ ਕਰਨਾ ਹੈ, ਇੰਪੋਰਟੈਂਟ ਮੀਟਿੰਗ ਹੈ ਜਾਂ ਫਿਰ ਕੁਛ ਨਹੀਂ ਹੋ ਰਿਹਾ ਤਾਂ ਗੁਰਦੁਆਰੇ ਚਲੇ ਜਾਓ, ਮੱਥਾ ਟੇਕ ਲਓ, ਮੰਦਿਰ ਚਲੇ ਜਾਓ, ਪ੍ਰਸ਼ਾਦ ਚੜ੍ਹਾ ਦਿਓ। ਸੋ ਇਹ ਉਸੇ ਰੀਅਲ ਲਾਈਫ 'ਚ ਜਿਹੜੇ ਜਿਹੜੇ ਆਪਣੇ ਛੋਟੇ ਛੋਟੇ ਇੰਸੀਡੈਂਟ ਹੁੰਦੇ, ਉਹ ਉਸੇ ਇੰਸੀਡੈਂਟ 'ਤੇ ਆਧਾਰਿਤ ਇਹ ਸਾਡੀ ਫਿਲਮ ਹੈ ਔਰ ਹਰ ਇੱਕ ਇਨਸਾਨ, ਹਰ ਇੱਕ ਘਰ ਇਸ ਸਾਡੀ ਕਹਾਣੀ ਨਾਲ ਰਿਲੇਟ ਕਰੂਗਾ।
ਹਨੀ, ਤੁਸੀਂ ਕੀ ਕਹਿੰਦੇ ਹੋ ਜਾਂਦੇ ਜਾਂਦੇ ਆਪਣੀ ਫਿਲਮ ਦੇ ਬਾਰੇ?
ਜੀ ਬਿਲਕੁਲ, ਉਹੀ ਘਟਨਾਵਾਂ ਨੇ ਜੋ ਸਾਡੀ ਆਮ ਜ਼ਿੰਦਗੀ 'ਚ ਚੱਲ ਰਹੀਆਂ ਨੇ।
ਲੋਕ ਫਿਲਮ ਜੀ।
ਸੋ ਜ਼ਰੂਰ ਕਨੈਕਟ ਕਰ ਪਾਓਗੇ, ਕਿਉਂਕਿ ਜਦੋਂ ਅਸੀਂ ਸ਼ੂਟ ਕਰ ਰਹੇ ਸੀਗੇ ਫਿਲਮ, ਅਸੀਂ ਖੁਦ ਕਨੈਕਟ ਹੋਏ ਹਾਂ।
ਕੀ ਬਾਤ।
ਤੇ ਉਮੀਦ ਕਰਦਾ ਹਾਂ ਕਿ ਮੈਨੂੰ ਐਂ ਵੀ ਲੱਗਦਾ ਹੁੰਦਾ ਕਿ ਜਦੋਂ ਕਲਾਕਾਰ ਕਨੈਕਟ ਹੋਇਆ ਹੁੰਦਾ ਨਾ ਕਿਸੇ ਵੀ ਚੀਜ਼ ਨਾਲ, ਤੇ ਉਹ ਆਡੀਅੰਸ ਵੀ ਉਸੇ ਤਰੀਕੇ ਨਾਲ ਕਨੈਕਟ ਹੁੰਦੀ ਹੈ। ਸੋ ਮੈਨੂੰ ਉਮੀਦ ਹੈ ਕਿ ਜਿਸ ਤਰੀਕੇ ਨਾਲ ਅਸੀਂ ਕਨੈਕਟ ਹੋਏ ਹਾਂ, ਉਸ ਤਰੀਕੇ ਨਾਲ ਆਡੀਅੰਸ ਵੀ ਕਨੈਕਟ ਹੋ ਗਈ ਇਸ ਚੀਜ਼ ਦੇ ਨਾਲ, ਇਸ ਕਹਾਣੀ ਦੇ ਨਾਲ। ਸੋ ਸਾਡੀ 26 ਸਤੰਬਰ ਨੂੰ ਫਿਲਮ ਆ ਰਹੀ ਹੈ, ਚਲੋ ਬੁਲਾਵਾ ਆਇਆ ਹੈ, ਮਾਤਾ ਨੇ ਬੁਲਾਇਆ ਹੈ, ਤੇ ਤੁਸੀਂ ਜ਼ਰੂਰ ਆਉਣਾ ਹੈ ਦੇਖਣ ਤੇ ਬਹੁਤ ਕੁਝ ਸਿੱਖਣ ਨੂੰ।
ਤੁਸੀਂ ਉਹਨਾਂ ਨੂੰ ਬੁਲਾਵਾ ਦੇ ਦਿਓ, ਸਾਰੇ ਆ ਜਾਣਗੇ।
ਹਾਂ, ਤੁਹਾਨੂੰ ਇਹੀ ਅਰਦਾਸ ਬੇਨਤੀ ਹੈ ਵੀ ਤੁਸੀਂ ਫਿਲਮ ਵੇਖਣ ਜ਼ਰੂਰ ਆਉਣਾ ਤੇ ਬਹੁਤ ਕੁਛ ਚੀਜ਼ਾਂ ਨਾਲ ਲੈ ਕੇ ਜਾਓਗੇ ਤੁਸੀਂ ਫਿਲਮ ਵੇਖਣ ਤੋਂ ਬਾਅਦ। ਇੱਕ ਐਂਟਰਟੇਨਮੈਂਟ ਦੇ ਜ਼ਰੀਏ ਚੰਗੀ ਚੀਜ਼ ਬਣਾਉਣ ਦੀ ਕੋਸ਼ਿਸ਼ ਕੀਤੀ ਆ ਔਰ ਮਾਲਕ ਦੀ ਮਿਹਰ ਨਾਲ ਚੰਗੀ ਬਣੀ ਵੀ ਆ। ਸੋ ਬਾਕੀ ਹੁਣ ਤੁਹਾਡੇ 'ਤੇ ਆ, ਤੁਸੀਂ ਦੇਖਣੀ ਹੈ ਤੇ ਦੇਖ ਕੇ ਸਾਨੂੰ ਦੱਸਿਓ ਕਿੱਦਾਂ ਦਾ ਬਣੀ। ਤਾਂ ਇਹ ਇੱਦਾਂ ਦੀਆਂ ਫਿਲਮਾਂ ਨੂੰ ਹੁੰਗਾਰਾ ਮਿਲੂਗਾ, ਮੈਨੂੰ ਐਂ ਲੱਗਦਾ ਕਿ ਹੋਰ ਐਵੇਂ ਦਾ ਸਿਨੇਮਾ ਬਣਨਾ ਸ਼ੁਰੂ ਹੋਊਗਾ ਜਿਹੜਾ ਸਾਡੀ ਇੰਡਸਟਰੀ ਨੂੰ ਲੋੜ ਆ।
ਟਰੂ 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 ਕਾਮੇਡੀ ਤੋਂ ਬਾਹਰ ਵੀ ਬਹੁਤ ਕੁਝ ਹੈ, ਰਾਈਟ?
ਇਮੋਸ਼ਨਸ ਦੀ ਕਮੀ ਹੈ। ਕਾਮੇਡੀ ਤੋਂ ਬਾਹਰ ਵੀ ਬਹੁਤ ਕੁਛ ਹੈ, ਇਮੋਸ਼ਨਸ ਬਹੁਤ ਬਿਲਡਅਪ ਹੁੰਦੇ ਨੇ ਇਹੋ ਜਿਹੀਆਂ ਚੀਜ਼ਾਂ ਨਾਲ, ਬੰਦਾ ਜੁੜਿਆ ਰਹਿੰਦਾ ਹੈ।
ਹੂੰ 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 ਰਾਈਟ।
ਸੋ ਇਹ ਚੀਜ਼ਾਂ ਤੁਸੀਂ ਵਧੀਆ ਹੁੰਗਾਰਾ ਦਿਓਗੇ ਤਾਂ ਇਹ ਚੀਜ਼ਾਂ ਬਣ ਸਕਣਗੀਆਂ। ਸੋ ਤਰੀਕ ਯਾਦ ਰੱਖਿਓ, 26 ਸਤੰਬਰ, ਜ਼ਰੂਰ ਵੇਖ ਕੇ ਆਇਓ ਸਾਡੀ ਫਿਲਮ। ਪੂਰਾ ਹਫਤਾ ਕੀ, 2-3 ਹਫਤੇ ਕੀ, ਮਹੀਨਾ 2-3 ਮਹੀਨੇ ਚੱਲੇ, ਚੱਲਣ ਦਿਓ, ਪਰ ਦੇਖ ਕੇ ਜ਼ਰੂਰ ਆਇਓ।
ਚੱਲਣ ਦੋ ਬਸ, ਚੱਲਣ ਦੋ, ਰਾਈਟ? ਕੀ ਬਾਤ ਹੈ।
26 ਸਤੰਬਰ ਬਾਰ ਬਾਰ ਇਹ ਕਰਕੇ ਕਹਿ ਰਿਹਾ ਵੀ ਆਉਣ ਹੀ ਵਾਲੀ ਹੈ, ਤਾਂ ਦੇਖ ਕੇ ਜ਼ਰੂਰ ਆਇਓ। ਚਲੋ ਬੁਲਾਵਾ ਆਇਆ ਹੈ, ਮਾਤਾ ਨੇ ਬੁਲਾਇਆ ਹੈ। Thank you.
ਇੱਕ ਵਾਰੀ ਸਾਰੇ ਬੋਲ ਦਿਓ ਪਲੀਜ਼।
ਚਲੋ ਬੁਲਾਵਾ ਆਇਆ ਹੈ, ਮਾਤਾ ਨੇ ਬੁਲਾਇਆ ਹੈ।
ਬੁਲਾਵਾ ਆਇਆ ਹੈ, ਮਾਤਾ ਨੇ ਬੁਲਾਇਆ ਹੈ।
26 ਸਤੰਬਰ।
26 ਸਤੰਬਰ।
ਕੀ ਬਾਤ ਹੈ। So thank you so much, thank you so much. So ਮੇਰੇ ਨਾਲ ਇਹ ਸੀਗੀ ਸਟਾਰ ਕਾਸਟ ਚਲੋ ਬੁਲਾਵਾ ਆਇਆ ਹੈ। ਫਿਲਮ ਤੁਸੀਂ 26 ਸੈਪਟੈਂਬਰ ਨੂੰ ਸਿਨੇਮਾ ਘਰਾਂ ਦੇ ਵਿੱਚ ਜ਼ਰੂਰ ਦੇਖਣ ਜਾਣੀ। ਅਸੀਂ ਇਸ ਫਿਲਮ ਦਾ ਮਾਣ ਵਧਾਉਣਾ ਕਿਉਂਕਿ ਇਦਾਂ ਦੇ ਕਨਸੈਪਟਸ ਆਪਣੀ ਪੰਜਾਬੀ ਇੰਡਸਟਰੀ ਦੇ ਵਿੱਚ ਨਹੀਂ ਬਣਦੇ। ਅਗਰ ਕੋਈ ਵੀ ਸਟੈਪ ਲੈਂਦਾ, ਇਨੀਸ਼ੀਏਟ ਕਰਦਾ, ਤੇ ਸਾਨੂੰ ਵੀ ਜੋ ਹੈ ਇਸ ਚੀਜ਼ ਨੂੰ ਅੱਗੇ ਲੈ ਕੇ ਜਾਣਾ ਚਾਹੀਦਾ, ਸਪੋਰਟ ਕਰਨੀ ਚਾਹੀਦੀ ਤਾਂ ਕਿ ਬਾਕੀ ਜਿਹੜੇ ਪ੍ਰੋਡਿਊਸਰਸ ਨੇ ਨੈਕਸਟ ਟਾਈਮ ਤੋਂ ਇਦਾਂ ਦੇ ਹੋਰ ਵੀ ਪ੍ਰੋਜੈਕਟਸ ਜਿਹੜੇ ਨੇ ਤੁਹਾਡੀ ਝੋਲੀ ਪਾਉਣ। ਸੋ ਇਸ ਫਿਲਮ ਦਾ ਅਸੀਂ ਮਾਣ ਵਧਾਉਣਾ, 26 ਸੈਪਟੈਂਬਰ ਨੂੰ ਤੁਸੀਂ ਸਿਨੇਮਾ ਘਰਾਂ ਦੇ ਵਿੱਚ ਜ਼ਰੂਰ ਜਾਣਾ ਕਿਉਂਕਿ ਸਿਨੇਮਾ ਘਰਾਂ ਦਾ ਸ਼ਿੰਗਾਰ ਬਣੇਗੀ ਚਲੋ ਬੁਲਾਵਾ ਆਇਆ ਹੈ। ਧੰਨਵਾਦ।